ਮਹਾਰਾਜ ਆਂਦੇ ਨੇ, ਆ ਜਿਹੜਾ ਧਨ ਇੱਥੇ ਖਟਿਆ ਕਮਾਇਆ, ਇਹ ਗੁਜ਼ਰਾਨ ਹੈ ਇੱਥੋਂ ਦੇ ਗੁਜ਼ਾਰੇ ਲਈ। ਠੀਕ ਹੈ, ਇਹਦੇ ਬਿਨਾਂ ਗੁਜ਼ਾਰਾ ਨਹੀਂ ਚੱਲਦਾ, ਕਮਾਈ ਕਰੋ, ਦਸਾਂ ਨੌਹਾਂ ਦੀ ਕਿਰਤ ਕਰੋ। ਪਰ ਕਹਿੰਦੇ ਇਹ ਇਤਬਾਰ ਕਿਵੇਂ ਕਰ ਬੈਠਾ ਵੀ ਇਹ ਮੜੀਆਂ ਤੋਂ ਅੱਗੇ ਕੰਮ ਆਵੇਗਾ? ਬੇੜਾ ਬੰਨ ਨਾਮ ਦਾ, ਉਹਦੇ 'ਚ ਹੀ ਤੈਰ ਕੇ ਜਾ ਸਕਦਾ ਹੈ, ਸੱਚਖੰਡ ਲਿਬਰੇਸ਼ਨ ਮਿਲ ਸਕਦੀ ਹੈ, ਨਿਜਾਤ ਮਿਲ ਸਕਦੀ ਹੈ। ਔਰ ਟਾਈਮ ਕਿੰਨਾ ਕੁ ਹੈ ਤੇਰੇ ਕੋਲ? ਕਹਾ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਨਕਾ। ਮਿੱਟੀ ਦਾ ਭਾਂਡਾ ਵੇਖਿਆ ਨਾ, ਮਾੜੀ ਜੀ ਠੋਕਰ ਲੱਗੇ ਤਰੇੜ ਆ ਜਾਂਦੀ ਹੈ, ਪਾਣੀ ਡੁੱਲ ਜਾਂਦਾ ਹੈ। ਮਿੱਟੀ ਦੇ ਭਾਂਡੇ ਵਰਗਾ ਸਰੀਰ ਹੈ, ਜਾਂ ਸਮੇਂ ਨਾਲ ਖੁਰੇਗਾ, ਜਾਂ ਕਿਤੇ ਐਕਸੀਡੈਂਟ ਹੋ ਗਿਆ, ਹਾਰਟ ਫੇਲੀਅਰ ਹੋ ਗਿਆ, ਤਰੇੜ ਆ ਗਈ, ਕਾਲ ਨੇ ਠੋਕਰ ਮਾਰੀ, ਸਵਾਸਾਂ ਦਾ ਪਾਣੀ ਨਿਕਲ ਜਾਣਾ ਹੈ। ਪਤਾ ਤੇ ਅਗਲੇ ਸਾਹ ਦਾ ਨਹੀਂ ਆਉਣਾ ਕਿ ਨਹੀਂ ਆਉਣਾ। ਤੂੰ ਕਿਹੜੇ ਭੁਲੇਖੇ 'ਚ ਹੈ? ਕਦੋਂ ਆਂਦੇ ਕਮਾਈ ਕਰਨੀ ਹੈ? ਹੜ੍ਹ ਆਉਣ ਤੋਂ ਬਾਅਦ ਬੇੜਾ ਬੰਨਣ ਦਾ ਫਾਇਦਾ ਹੀ ਕੋਈ ਨਹੀਂ। ਹਜੇ ਜੇ ਫਲੱਡ ਨਹੀਂ ਆਏ ਤੇ ਬੇੜਾ ਪਹਿਲਾਂ ਬੰਨ ਲੈ, ਕਾਲ ਨਹੀਂ ਚੜ੍ਹ ਕੇ ਆਇਆ, ਨਾਮ ਦਾ ਬੇੜਾ ਬੰਨ ਲੈ, ਜਿੱਦਣ ਚੜ੍ਹ ਕੇ ਆਵੇ ਪਾਰ ਲੰਘ ਜਾਵੇਂ। ਬਾਣੀ ਨੇ ਨਾ ਇੱਕ ਚਾਨਣਾ ਪਾਇਆ ਸਾਡੇ ਤੇ ਵੀ ਮੜੀਆਂ ਤੋਂ ਅੱਗੇ ਦੀ ਕਹਾਣੀ ਕੀ ਹੈ। ਜਿਹੇ ਮਾਰਗ ਇਹੋ ਜਾਤ ਅਕੇਲਾ, ਉਥੇ ਸਵਾਰੀ ਨਾਲ ਨਹੀਂ ਮਿਲਣੀ ਮੜੀਆਂ ਤੋਂ ਅੱਗੇ। You must go all alone, ਕੱਲਿਆਂ ਜਾਣਾ ਪੈਣਾ। ਤਹ ਹਰ ਨਾਮ ਸੰਗ ਹੋਤ ਸੁਹੇਲਾ, ਜੇ ਨਾਮ ਧਨ ਕੋਲ ਹੋਇਆ ਤੇ ਕਹਿੰਦੇ ਤੇਰਾ ਉਹ ਪੈਂਡਾ ਸੁਖਾਲਾ, ਟਿਕਟ ਲੈ ਸਕੇਗਾ ਦਰਗਾਹ ਦੀ। ਪੁੱਛੋ ਮਹਾਰਾਜ ਉਹ ਪੈਂਡਾ ਕਿੰਨਾ ਕੁ ਹੈ? ਜਿਹੇ ਮਾਰਗ ਕੇ ਗਨੇ ਜਾਹੇ ਨਾ ਕੋਸਾ, ਉਸ ਮਾਰਗ ਦੇ ਪੈਂਡੇ ਬਾਬਤ ਨਹੀਂ ਜਾਣਿਆ ਜਾ ਸਕਦਾ। ਕਿੰਨੇ ਕੋਸ ਤੇ ਸੱਚਖੰਡ ਹੈ, ਕੋਈ ਕੀ ਜਾਣੇ। ਹਰ ਕਾ ਨਾਮ ਊਹਾਂ ਸੰਗ ਤੋਸਾ, ਉਸ ਪੈਂਡੇ ਤੇ। ਤੋਸਾ ਤੋਂ ਭਾਵ ਹੈ ਖਰਚ ਦਾ ਭੋਜਨ। ਤੇਰੇ ਲਈ ਪ੍ਰਭੂ ਦਾ ਨਾਮ ਸਾਬਤ ਹੋਵੇਗਾ। ਜਿਹੇ ਪੈਂਡੇ ਮਹਾ ਅੰਧ ਗੁਬਾਰਾ, ਬਹੁਤ ਸੰਘਣਾ ਹਨੇਰਾ ਹੈ ਉਸ ਰਸਤੇ ਤੇ। ਹਰ ਕਾ ਨਾਮ ਸੰਗ ਉਜਿਆਰਾ, ਪ੍ਰਭੂ ਦਾ ਨਾਮ ਰੌਸ਼ਨੀ ਕਰੇਗਾ, ਤੈਨੂੰ ਪਰਮਾਰਥ ਦਾ ਰਸਤਾ ਦਿਖਾ ਦੇਵੇਗਾ। ਜਹਾਂ ਪੰਥ ਤੇਰਾ ਕੋ ਨਾ ਸਿਆਨੂ, ਉਥੇ ਕੋਈ ਮੀਲ ਪੱਥਰ ਨਹੀਂ ਲੱਗਾ ਵੀ ਤੈਨੂੰ ਰਾਹ ਦਾ ਪਤਾ ਲੱਗ ਜਾਵੇਗਾ, ਇੱਧਰ ਨੂੰ ਜਾਣਾ ਉੱਧਰ ਨੂੰ ਜਾਣਾ। ਹਰ ਕਾ ਨਾਮ ਤਹਿ ਨਾਲ ਪਛਾਨੂ, ਪ੍ਰਭੂ ਦਾ ਨਾਮ ਹੋਇਆ ਤੇ ਤੈਨੂੰ ਉਸ ਰਸਤੇ ਦਾ ਚਾਨਣਾ ਹੁੰਦਾ ਜਾਵੇਗਾ। ਜਹਾਂ ਮਹਾ ਭਿਆਨ ਤਪਤ ਬਹੁ ਘਾਮ, ਕਹਿੰਦੇ ਉਹ ਰਸਤਾ ਬੜਾ ਭਿਅੰਕਰ ਹੈ ਔਰ ਉੱਥੇ ਤਪਸ਼ ਬੜੀ ਹੈ। ਕੀਤੇ ਹੋਏ ਮਾੜੇ ਕਰਮਾਂ ਕਰਕੇ ਤਪਾਇਆ ਬੜਾ ਜਾਂਦਾ ਹੈ ਉਸ ਰਸਤੇ ਤੇ ਬੰਦਾ। ਤਹ ਹਰ ਕੇ ਨਾਮ ਕੀ ਤੁਮ ਉਪਰ ਸ਼ਾਮ, ਦੁਪਹਿਰ ਲੱਗੀ ਹੋਵੇ, ਰਸਤਾ ਲੰਬਾ ਹੋਵੇ ਤੇ ਕਿਧਰੇ ਰੁੱਖ ਦੀ ਛਾਇਆ ਮਿਲ ਜਾਵੇ ਤੇ ਬੰਦੇ ਨੂੰ ਸਵਰਗ ਲੱਗਦਾ ਹੈ। ਉਸ ਪੈਂਡੇ ਦਰਮਿਆਨ ਨਾਮ ਨੇ ਤੇਰੇ ਤੇ ਛਾਇਆ ਕਰਨੀ ਹੈ। ਜਹਾਂ ਤ੍ਰਿਖਾ ਮਨ ਤੁਝ ਆਕਰਖੈ, ਕਹਿੰਦੇ ਪਿਆਸ ਵੀ ਲੱਗੇਗੀ। ਯਾਦ ਰੱਖੀਂ ਤਹਿ ਨਾਨਕ ਹਰ ਹਰ ਅੰਮ੍ਰਿਤ ਬਰਖੈ, ਨਾਮ ਦੀ ਵਰਖਾ ਹੀ ਪਿਆਸ ਬੁਝਾਉਂਦੀ ਹੈ। ਜਦੋਂ ਜਮ ਡਾਂਗ ਫੇਰਦੇ ਨੇ, ਬੰਦਾ ਤਪਸ਼ ਵਿੱਚ ਹੁੰਦਾ ਹੈ, ਉਦੋਂ ਪ੍ਰਭੂ ਦਾ ਨਾਮ ਹੀ ਰੱਖਿਆ ਕਰਦਾ ਹੈ। ਹੁਣ ਤੇ ਮੁਸ਼ਕਲ ਆਉਂਦੀ ਹੈ, ਕਦੇ ਮੰਮੀ ਜੀ ਕਦੇ ਪਾਪਾ ਜੀ, ਆਸਰੇ ਲੱਭਦਾ ਫਿਰਦਾ ਹੈ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਕਬਰਾਂ ਤੋਂ ਅੱਗੇ ਕੋਈ ਯਾਰ ਨਹੀਂ ਹੂੰ, ਕੋਈ ਮਾਈ ਬਾਪ ਨਹੀਂ ਹੂੰ। ਮਨ ਊਹਾ ਨਾਮ ਤੇਰਾ ਸੰਗ ਸਹਾਈ, ਉਥੇ ਜਮਾਂ ਦੀ ਮਾਰ ਤੋਂ ਇੱਕੋ ਹੀ ਸ਼ੀਲਡ ਕੰਮ ਆਉਣੀ ਹੈ, ਉਹ ਹੈ ਨਾਮ ਦੀ। ਜਹਾਂ ਮਹਾ ਭਿਆਨ ਦੂਤ ਜਮ ਦਲੈ, ਟੈਰੀਬਲ ਮੈਸੇਂਜਰ ਆਫ ਡੈਥ, ਬੜੇ ਡਰਾਉਣੇ ਨੇ ਜਮ, gurbani ਚ ਆਉਂਦਾ ਹੈ। ਦਲੈ, ਦਲ ਕੇ ਸੁੱਟ ਦਿੰਦੇ ਨੇ, ਮਸਲ ਦਿੰਦੇ ਨੇ ਤੇਰੇ ਸੂਖਸ਼ਮ ਸਰੀਰ ਨੂੰ। ਤਹ ਕੇਵਲ ਨਾਮ ਸੰਗ ਤੇਰਾ ਚਲੈ, ਉਥੇ ਨਾਮ ਹੀ ਬਚਾਵੇਗਾ ਤੈਨੂੰ ਜਮਾਂ ਤੋਂ।